ਲਾ ਜਿਹੜਾ ਤੈਨੂੰ ਕੰਮ ਦੱਸਿਆ ਆਹ ਜੋ ਕਰ ਲਿਆ, ਕੁਐਸਚਨ ਕਰ ਲਈ, ਮੁੜ ਕੇ ਆ ਵੀ ਕਰ ਲਈ, ਠੀਕ ਆ? ਮੈਂ ਪਤਾ ਨਹਾ ਕੇ ਆਉਣਾ, ਠੀਕ ਆ?
ਠੀਕ ਆ।
ਸਾਰਾ ਕੰਮ ਹਨੇਰਾ ਹੋ ਗਿਆ, ਲੇਟ ਹੋ ਗਏ ਕੰਮ ਕਰਦੇ ਕਰਦੇ। ਬਹੁਤ ਪਹਿਲਾਂ ਮੈਂ ਨਹਾ ਲੈਣਾ, ਫਿਰ ਤੂੰ ਨਹਾ ਲਈ ਹੈਗਾ ਪੁੱਤ ਮਗਰੋਂ। ਉਹਨਾਂ ਦਾ ਸਾਰੀ ਪੜ੍ਹਾਈ ਕਰ ਲਾ।
ਠੀਕ ਹੈ ਡੈਡੀ। ਓਕੇ। ਇੱਕ ਮਿੰਟ ਡੈਡੀ, ਤੂੰ ਤੁਸੀਂ ਇੰਨੀ ਛੋਟੀ ਜਿਹੀ ਬਾਲਟੀ ਨਾਲ ਕਾਹਤੋਂ ਨਹਾਉਂਦੇ ਆ?
ਪੁੱਤ ਛੋਟੀ ਬਾਲਟੀ ਨਹਾਉਣਾ ਹੁਣ, ਪਤਾ ਪਤਾ ਪਾਣੀ ਦੀ ਇੰਨੀ ਕਮੀ ਹੋ ਗਈ।
ਡੈਡੀ, ਟੱਬ ਪਿਆ, ਬਾਲਟੀ ਪਈ ਆ, ਇੱਕ ਹੋਰ ਟੱਬ ਪਿਆ, ਤੁਸੀਂ ਉਹਨਾਂ ਨਾਲ ਅੰਦਰ ਵੀ ਪਿਆ ਇੱਕ ਟੱਬ।
ਠੀਕ ਉਹ ਟੱਪ ਪਿਆ ਮੈਨੂੰ ਪਤਾ ਪੁੱਤ, ਪਹਿਲਾਂ ਪਾਣੀ ਬਹੁਤ ਡੋਲਿਆ ਵਾ, ਹੁਣ ਪਾਣੀ ਦੀ ਜਿੰਨੀ ਕੁ ਵੱਧ ਤੋਂ ਘੱਟ ਖਪਤ ਕਰਾਂਗੇ ਨਾ, ਓਨਾ ਫਾਇਦਾ ਵਾ। ਦੋਸਤੋ, ਸਾਡਾ ਬਣਾਉਣ ਦਾ ਵੀਡੀਓ ਮਕਸਦ ਇਹੀ ਆ ਵੀ ਪਾਣੀ ਦੀ ਖਪਤ ਘੱਟ ਤੋਂ ਘੱਟ ਕਰੀਏ। ਤੈਨੂੰ ਪੁੱਤ ਪਤਾ ਪੰਜਾਬ ਦਾ ਪਾਣੀ ਆਪਣਾ ਥੱਲੇ ਕਿੰਨਾ ਜਾ ਰਿਹਾ ਵਾ, ਬਹੁਤ ਡੂੰਘੇ ਹੁੰਦੇ ਜਾਂਦੇ ਆ। ਉਹ ਦਿਨ ਦੂਰ ਨਹੀਂ ਜਦੋਂ ਪਾਣੀ ਨੂੰ ਆਪਾਂ ਤਰਸਾਂਗੇ ਜੇ ਆਪਾਂ ਇਹੀ ਹਾਲਾਤ ਰੱਖੇ। ਆਪਾਂ ਆਉਣ ਵਾਲੀ ਨਸਲਾਂ ਲਈ ਕੀ ਛੱਡ ਕੇ ਜਾਵਾਂਗੇ? ਦੋਸਤੋ, ਮੈਂ ਤਾਂ ਸ਼ੁਰੂ ਕਰਤਾ ਇਸ ਬਾਲਟੀ ਨਾਲ ਨਹਾਉਣਾ, ਇੱਕ ਆਪਣਾ ਪਾਣੀ ਨਾਲ ਨਾਲ, ਠੀਕ ਆ? ਬੇਸ਼ੱਕ ਲੋਕ ਇਹਨਾਂ ਨਾਲ ਬੁਰਸ਼ ਕਰਦੇ ਹੋਣ, ਤੁਹਾਨੂੰ ਲੱਗੂ ਮਜ਼ਾਕ। ਲੋਕ ਮੱਝਾਂ ਨਵਾਉਂਦੇ ਆ, ਕਿੰਨਾ ਕੁ ਪਾਣੀ ਡੋਲ੍ਹਦੇ ਆ। ਇੱਕ ਮੱਝ ਦੀ ਖਾਤਰ ਪੰਜ ਪੰਜ ਸੌ ਲੀਟਰ ਪਾਣੀ ਡੋਲ੍ਹੀ ਜਾਂਦੇ ਆ, ਪਾਣੀ ਨਾਲੀਆਂ ਭਰੇ ਜਾਂਦੀਆਂ ਵਾ। ਤੇ ਹੁਣ ਆਪਾਂ ਝੋਨਾ ਬੀਜਣਾ ਵਾ, ਤੁਹਾਨੂੰ ਪਤਾ ਇੱਕ ਕਿੱਲੋ ਚਾਵਲ ਪੈਦਾ ਕਰਨ ਲਈ ਕਮ ਸੇ ਕਮ ਪੰਜ ਹਜ਼ਾਰ ਲੀਟਰ ਪਾਣੀ ਲੱਗ ਜਾਂਦਾ ਵਾ। ਠੀਕ ਆ, ਆਪਾਂ ਚਾਵਲ ਲਾਉਣਾ ਆਪਣੀ ਮਜਬੂਰੀ ਆ, ਆਪਾਂ ਨੂੰ ਐਮ ਐਸ ਪੀ ਮਿਲਦੀ ਆ, ਬਾਕੀ ਫਸਲਾਂ ਤਾਂ ਨਹੀਂ ਮਿਲਦੀ, ਆਪਣੀ ਮਜਬੂਰੀ ਆ। ਪਰ ਬਾਕੀ ਜਗ੍ਹਾ ਪਾਣੀ ਬਚਾ ਸਕਦੇ ਆ ਆਪਾਂ। ਨਹਾਉਣ ਦੇ ਲਈ ਹੁਣ ਆਪਾਂ ਵੀਹ ਲੀਟਰ ਨਾਲ ਪਾਣੀ ਨਹਾ ਸਕਦੇ ਆ। ਜੇ ਆਪਾਂ ਦੋ ਦੋ ਲੀਟਰ ਪਾਣੀ ਨਹਾਉਣ ਲਈ ਲਾਵਾਂ, ਕੀ ਫਾਇਦਾ? ਮੱਝਾਂ ਨੂੰ ਨਵਾ ਸਕਦੇ ਆ ਆਪਾਂ ਚਾਲੀ ਲੀਟਰ ਪਾਣੀ ਨਾਲ ਇੱਕ ਮੱਝ ਨੂੰ, ਆਪਾਂ ਲਾਉਂਦੇ ਪੰਜ ਪੰਜ ਸੌ ਲੀਟਰ, ਕਿੱਥੇ ਜਾਊ ਗੱਲ? ਦੋਸਤੋ, ਮੈਂ ਤਾਂ ਸ਼ੁਰੂ ਕਰਤਾ, ਇਸੇ ਬਾਲਟੀ ਨਾਲ ਪਾਣੀ ਲੈਣਾ ਆਹ ਕੱਪ ਨਾਲ ਨਹਾਉਣਾ ਵਾ। ਤੁਸੀਂ ਜਿਹੜੇ ਤੁਹਾਡੀ ਮਰਜ਼ੀ ਨਹਾ ਲਓ। ਆਉਣ ਵਾਲੀ ਨਸਲਾਂ ਆਪਾਂ ਨੂੰ ਕੀ ਕਹਿਣਗੇ, ਪਾਣੀ ਛੱਡ ਕੇ ਜਾਈਏ। ਬਾਕੀ ਮਿੱਤਰੋ, ਚੜ੍ਹਦੀ ਕਲਾ, ਠੀਕ ਠਾਕ। ਮੈਂ ਤਾਂ ਹੁਣ ਨਹਾ ਕੇ ਆਉਣਾ ਭਾਈ।